ਹੈਲੋ, ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਣੇ ਚੈਨਲ knowlegdeandmotivation ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੇਖੋ, ਸਾਰੇ ਆਪਣੀ ਜ਼ਿੰਦਗੀ ਦੇ ਵਿੱਚ ਹੈ ਨਾ ਕਾਮਯਾਬ ਹੋਣਾ ਚਾਹੁੰਦੇ ਨੇ, ਪਰ ਹਰ ਇੱਕ ਨੂੰ ਸਕਸੈਸ ਨਹੀਂ ਮਿਲਦਾ। ਇਹ ਤੋਂ ਆਪਾਂ ਡੀਮੋਟੀਵੇਟ ਹੋ ਕੇ ਆਪਾਂ ਨਾ ਸਾਰਾ ਕੁਝ ਛੱਡ ਦਿੰਨੇ ਆ। ਸਭ ਤੋਂ ਮੇਨ ਗੱਲ ਕਿ ਤੁਸੀਂ ਆਪਣਾ ਕੋਈ ਨਾ ਕੋਈ ਸਭ ਤੋਂ ਪਹਿਲਾਂ ਤਾਂ ਮਕਸਦ ਬਣਾਓ ਕਿ ਮੈਂ ਇਸ ਜਗ੍ਹਾ ਤੇ, ਇਸ ਮੁਕਾਮ ਤੇ ਪਹੁੰਚਣਾ ਹੀ ਆ, ਹਨਾ। ਜਦੋਂ ਆਪਾਂ ਨਾ ਥੋੜੇ ਜਿਹੇ 25-30 ਸਾਲ ਦੇ ਹੋ ਜਾਂਦੇ, ਆਪਾਂ ਕਹਿ ਦਿੰਦੇ ਹਾਂ, ਲੈ ਹੁਣ ਕੀ ਆ, ਹੁਣ ਤੱਕ ਤਾਂ ਨਹੀਂ ਕੁਝ ਬਣਿਆ, ਹੁਣ ਕੀ ਬਣੂਗਾ ਨਾ। ਕਿਉਂਕਿ ਆਪਣੇ ਜਿਹੜਾ ਆਲੇ ਦੁਆਲੇ ਵਾਲੇ ਨੇ ਹਨਾ, ਉਹ ਸਾਰੇ ਆਪਾਂ ਨੂੰ ਨਾ ਨੀਚਾ ਨੂੰ ਡੇਗਣ ਨੂੰ ਹੀ ਚਾਹੁੰਦੇ ਨੇ, ਅੱਗੇ ਵਧਾਉਣ ਨੂੰ ਕੋਈ ਨਹੀਂ ਜਾਂਦਾ। ਦੇਖੋ, ਮੈਂ ਤੁਹਾਡੇ ਸਾਹਮਣੇ ਇੱਕ ਮਿਸਾਲ ਦੇ ਤੌਰ ਤੇ ਹਨਾ ਬੈਠੀ ਆ, ਕਿਉਂਕਿ ਮੈਂ ਵੀ 38 ਸਾਲ ਦੀ ਉਮਰ ਦੇ ਵਿੱਚ ਹਨਾ ਆਪਣਾ ਇੱਕ ਕੈਰੀਅਰ ਬਣਾਉਣ ਬਾਰੇ ਸੋਚਿਆ ਹਨਾ, ਕਿਉਂਕਿ ਸੁਪਨੇ ਹਰ ਇੱਕ ਦਾ ਹੁੰਦਾ ਵੀ ਮੈਂ ਆਪਣੇ ਪੈਰਾਂ ਸਿਰ ਖੜਾ ਹੋਵਾਂ ਹਨਾ, ਮੈਂ ਆਪਣਾ ਕੋਈ ਬਿਜ਼ਨਸ ਕਰਾਂ, ਮੈਂ ਆਪਣਾ ਕੁਝ ਵੀ ਕਰਾਂ ਹਨਾ। ਜਦੋਂ ਕਿ ਮੈਂ ਵੀ ਤੁਹਾਡੇ ਨਾਲ ਸਾਂਝਾ ਕਰਦੀ ਹਾਂ ਵੀ ਮੇਰਾ ਵੀ ਇੱਕ ਸੁਪਨਾ ਹੈ ਵੀ ਮੈਂ ਇੱਕ ਬਹੁਤ ਵਧੀਆ ਹਨਾ ਰੈਸਟੋਰੈਂਟ ਕੁਝ ਵੀ ਹਨਾ ਇਦਾਂ ਦਾ ਕੋਈ ਖੋਲਾਂ ਨਾ। ਚਲੋ, ਤੁਹਾਡਾ ਪਿਆਰ ਤੇ ਵਾਹਿਗੁਰੂ ਜੀ ਦੀ ਮਿਹਰ ਰਹੀ ਤਾਂ ਉਹ ਵੀ ਇੱਕ ਦਿਨ ਜ਼ਰੂਰ ਕਰਾਂਗੇ ਹਨਾ। ਪਰ ਜਦੋਂ ਹਨਾ ਚਾਹੇ ਆਪਣੇ ਕੋਲੇ ਆਪਣੇ ਆਲੇ ਦੁਆਲੇ ਆਪਣੇ ਹਸਬੈਂਡ ਲਾ ਲਓ, ਆਪਣੇ ਪਰਿਵਾਰ ਲਾ ਲਓ, ਚਾਹੇ ਜਿੰਨਾ ਮਰਜ਼ੀ ਕਮਾ ਕੇ ਆਪਾਂ ਨੂੰ ਦੇਈ ਜਾਣ, ਪਰ ਜਿਹੜਾ ਖੁਦ ਦੀ ਕਮਾਈ ਦਾ ਨਾ ਸਕੂਨ ਹੁੰਦਾ, ਖੁਦ ਦੀ ਕਮਾਈ ਦਾ ਇੱਕ ਨਾ ਇਹ ਹੁੰਦਾ ਹੈਗਾ ਵੀ ਹਾਂ, ਮੈਂ ਜ਼ਿੰਦਗੀ ਦੇ ਵਿੱਚ ਆਇਆ ਤੇ ਮੈਨੂੰ ਮੇਰੇ ਨਾਂ ਨਾਲ ਜਾਣ ਰਹੇ ਨੇ ਹਨਾ, ਤੇ ਉਸ ਚੀਜ਼ ਦਾ ਇੱਕ ਆਨੰਦ ਹੀ ਵੱਖਰਾ ਹੁੰਦਾ ਹੈਗਾ ਹਨਾ। ਆਪਾਂ ਕਿਸ ਤਰੀਕੇ ਨਾਲ ਕਾਮਯਾਬ ਹੋ ਸਕਦੇ ਹਾਂ? ਦੇਖੋ, ਬਹੁਤ ਮੇਰੀਆਂ ਭੈਣਾਂ ਅੱਜ ਕੱਲ੍ਹ ਹਨਾ YouTube ਤੇ ਬਹੁਤ ਮਿਹਨਤ ਕਰਦੀਆਂ ਨੇ, ਪਰ ਮਿਹਨਤ ਕਰਨ ਦਾ ਫਲ ਨਹੀਂ ਮਿਲਦਾ, ਹਰ ਇੱਕ ਨੂੰ ਨਹੀਂ ਮਿਲਦਾ ਹੈਗਾ ਹਨਾ। ਕਿਉਂਕਿ ਤੁਸੀਂ ਦੇਖਿਆ ਹੈਗਾ, ਉਦਾਂ ਦੀਆਂ ਵੀਡੀਓ ਵਾਇਰਲ ਹੁੰਦੀਆਂ ਨੇ ਜਿਨ੍ਹਾਂ ਦਾ ਕੋਈ ਵੀ ਮੂੰਹ ਸਿਰ ਨਹੀਂ ਹੁੰਦਾ ਹੈਗਾ ਹਨਾ। ਪਰ ਜਿਹੜੇ ਮਿਹਨਤ ਕਰਦੇ ਨੇ ਉਹ ਵਿਚਾਰੇ ਹਨਾ ਕਿੰਨੇ ਕਿੰਨੇ ਸਾਲ ਮਿਹਨਤ ਕਰਦੇ ਰਹਿੰਦੇ ਨੇ, ਪਰ ਉਹਨਾਂ ਦੀ ਕੋਈ ਵੀ ਵੀਡੀਓ ਹਨਾ ਵਾਇਰਲ ਨਹੀਂ ਹੁੰਦੀ ਹੈਗੀ। ਸਭ ਤੋਂ ਪਹਿਲਾਂ ਤਾਂ ਜਦੋਂ ਵੀ ਤੁਸੀਂ ਕੋਈ ਵੀ ਵੀਡੀਓ ਬਣਾਉਂਦੇ ਹੋ ਹਨਾ, ਉਸ ਆਪਣੇ ਮਤਲਬ ਕਿ ਜਿਹੜੀ ਚੀਜ਼ ਹੈ ਨਾ ਉਹਨੂੰ ਦਿਖਾਉਣ ਦੀ ਕੋਸ਼ਿਸ਼ ਕਰੋ। ਜਿਵੇਂ ਤੁਸੀਂ ਖਾਣੇ ਦੀ ਵੀਡੀਓ ਬਣਾਉਂਦੇ ਹੋ, ਖਾਣੇ ਨੂੰ ਨਾ ਪ੍ਰੋਪਰ ਤੁਸੀਂ ਦਿਖਾਉਣ ਦੀ ਵੀਡੀਓ ਕਰੋ ਤੇ ਦੱਸੋ ਉਹਦੇ ਵਿੱਚ ਤੁਸੀਂ ਕੀ ਕੀ ਪਾ ਰਹੇ ਹੋ ਹਨਾ। ਤੇ ਦੂਸਰਾ ਆਪਣਾ ਜਿਵੇਂ ਕਿ ਬੋਲਣ ਦਾ ਤਰੀਕਾ ਹਨਾ, ਉਹ ਆਪਣੇ ਭੈਣ ਭਰਾਵਾਂ ਦੇ ਨਾਲ ਉਹਨਾਂ ਬਾਰੇ ਜਾਣਨਾ ਤੇ ਆਪਣੇ ਬਾਰੇ ਕੁਝ ਦੱਸਣਾ ਹਨਾ, ਇੱਕ ਦੋ ਮਹੀਨੇ ਦੇ ਵਿੱਚ ਇੱਕ ਅੱਧੀ ਵਾਰੀ ਲਾਈਵ ਕਰਨਾ ਹਨਾ। ਜਦੋਂ ਮੈਂ ਆਪਣਾ ਮਤਲਬ ਕਿ ਚੈਨਲ ਸਟਾਰਟ ਕੀਤਾ ਸੀਗਾ, ਜਦੋਂ ਮੇਰੇ 50 ਸਬਸਕ੍ਰਾਈਬਰ 100 ਹੋ ਗਿਆ ਸੀ ਨਾ, ਤਾਂ ਮੈਂ ਉਦੋਂ ਇੰਨੀਆਂ ਲਾਈਵ, ਇੰਨੀਆਂ ਲਾਈਵ ਕੀਤੀਆਂ ਹਨਾ ਦੂਸਰੇ ਚੈਨਲ ਆਪਣਾ ਮਾਂ ਕਾ ਪਿਆਰ ਔਰ ਬਲੌਗ ਤੇ, ਕਿ ਮੇਰੀ ਲਾਈਵ ਦੇ ਉੱਪਰ ਨਾ 78 78 ਕੇ ਹਨਾ ਵਿਊ ਆਉਂਦੇ ਸੀ। 6-6, 7-700 ਭੈਣ ਭਰਾ ਹਨਾ ਲਾਈਵ ਦੇ ਵਿੱਚ ਖੜਾ ਰਹਿੰਦਾ ਸੀ, ਜਦੋਂ ਕਿ ਮੈਂ ਲਾਈਵ ਕੱਟ ਦਿੰਦੀ ਹੁੰਦੀ ਸੀ। ਮੇਰਾ ਲਾਈਵ ਕਰਨ ਦਾ ਇੱਕ ਮਕਸਦ ਹੁੰਦਾ ਸੀ, ਇੱਕ ਮੁੱਦਾ ਹੁੰਦਾ ਸੀਗਾ। ਮੈਂ ਉਦੋਂ ਵੀ ਇਹੀ ਦੱਸਣਾ ਹੁੰਦਾ ਸੀਗਾ ਵੀ ਕਿਸ ਚੀਜ਼ ਨਾਲ ਆਪਾਂ ਨੂੰ ਕੀ ਫਾਇਦਾ, ਕੀ ਨਹੀਂ ਹੈਗਾ ਹਨਾ, ਕੀ ਖਾਣਾ ਚਾਹੀਦਾ, ਕੀ ਪਹਿਨਣਾ ਚਾਹੀਦਾ, ਕਿਵੇਂ ਆਪਾਂ ਆਪਣੇ ਬੱਚਿਆਂ ਨੂੰ ਕੰਟਰੋਲ ਕਰ ਸਕਦੇ। ਦੇਖੋ, ਇਦਾਂ ਦੀਆਂ ਨੌਲੇਜ ਵਾਲੀਆਂ ਚੀਜ਼ਾਂ ਹੀ ਮੈਂ ਲਾਈਵ ਦੇ ਵਿੱਚ ਦੱਸਦੀ। ਇਹ ਨਹੀਂ ਸੀਗਾ ਵੀ ਹਾਂ ਆਪਾਂ ਇੱਕ ਬਸ ਕਮੈਂਟ ਪੜ੍ਹੀ ਗਏ, ਇਹ ਲਾਈਵ ਹੋ ਗਈ ਹਨਾ। ਦੇਖੋ, ਇਸ ਚੀਜ਼ ਦਾ ਫਾਇਦਾ ਮੈਨੂੰ ਇਹ ਹੋਇਆ ਕਿ ਮੇਰੇ ਭੈਣ ਭਰਾ ਮੈਨੂੰ ਇੰਨਾ ਪਿਆਰ ਕਰਨ ਲੱਗੇ ਕਿ ਮੈਨੂੰ ਇੰਨਾ ਫੇਸ ਟੂ ਫੇਸ ਜਾਣਨ ਲੱਗੇ ਕਿ ਹੁਣ ਮੈਂ ਜੋ ਵੀ ਵੀਡੀਓ ਉਹਨਾਂ ਲਈ ਪਾਉਣੀ ਆ ਹਨਾ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਜੋ ਵੀ ਮੈਂ ਉਹਨਾਂ ਨੂੰ ਦੱਸਾਂਗੀ ਉਹ ਬਿਲਕੁਲ ਸਹੀ ਹੀ ਦੱਸਾਂਗੀ ਹਨਾ। ਤਾਂ ਇਸ ਤਰੀਕੇ ਨਾਲ ਇੱਕ ਭਰੋਸਾ, ਕਹਿੰਦੇ ਇੱਕ ਦੁਕਾਨਦਾਰ ਵਾਂਗੂ ਇੱਕ ਭਰੋਸਾ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਆਪਣੇ ਜਿਹੜੇ ਰਿਸ਼ਤੇਦਾਰ, ਤੁਸੀਂ ਸੋਚਦੇ ਹੋਵੋਗੇ ਵੀ ਹਾਂ, ਮੈਂ ਚੈਨਲ ਬਣਾ ਲਿਆ, ਆਪਦੇ ਰਿਸ਼ਤੇਦਾਰਾਂ ਨੂੰ ਹਨਾ 100 200 ਨੂੰ ਕਹਿ ਦੂੰ ਬਈ ਮੇਰੇ ਚੈਨਲ ਨੂੰ ਬਣਾ ਲਿਆ ਮੈਂ, ਦੇਖੋ ਤੁਸੀਂ ਨਾ, ਕੋਈ ਨਹੀਂ ਦੇਖਦਾ, ਕੋਈ ਤੁਹਾਡੀ ਸਪੋਰਟ ਨਹੀਂ ਕਰੇਗਾ, ਸਗੋਂ ਤੁਹਾਡੀ ਪਿੱਠ ਪਿੱਛੇ ਹੱਸਣਗੇ ਵੀ ਹਾਂ ਦੇਖ ਇਹ ਕੀ ਇੱਧਰ ਨੂੰ ਚੱਲਿਆ ਕੀ ਹੈ। ਤੁਹਾਨੂੰ ਖੁਦ ਹੀ ਆਪਣੇ ਪੈਰਾਂ ਸਿਰ ਖੜਾ ਹੋਣਾ ਪਵੇਗਾ, ਖੁਦ ਹੀ ਮਿਹਨਤ ਕਰਨੀ ਪਵੇਗੀ, ਖੁਦ ਹੀ ਸਟਰਗਲ ਕਰਨਾ ਪਵੇਗਾ। ਉਸ ਵਾਹਿਗੁਰੂ ਜੀ ਤੇ ਭਰੋਸਾ ਰੱਖ ਕੇ ਮਿਹਨਤ ਕਰੋ, ਇੱਕ ਦਿਨ ਤੁਹਾਡੀ ਮਿਹਨਤ ਨੂੰ ਫਲ ਜ਼ਰੂਰ ਲੱਗੇਗਾ। ਤੇ ਮੇਰੀਆਂ ਵੀਡੀਓ ਤੁਹਾਨੂੰ ਚੰਗੀਆਂ ਲੱਗਦੀਆਂ ਨੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਲਓ ਤੇ ਆਪਣੇ ਚੈਨਲ ਤੁਸੀਂ ਸਬਸਕ੍ਰਾਈਬ ਕਰ ਲਓ। ਇੱਕ ਦਿਨ ਤੁਹਾਨੂੰ ਵੀ ਮੈਂ ਆਪਣੇ ਨਾਲ, ਇਹ ਨਹੀਂ ਹੈਗਾ ਵੀ ਮੈਂ ਇਕੱਲੀ ਜਾਊਂਗੀ, ਤੁਹਾਨੂੰ ਵੀ ਆਪਣੇ ਨਾਲ ਕਾਮਯਾਬੀ ਤੇ ਜ਼ਰੂਰ ਲੈ ਕੇ ਜਾਵਾਂਗੀ। ਤੇ ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।